ਟੰਗ ਲਓ ਹਰ ਲਿਆ ਜੀ, ਦੱਸ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਕਰਦਾ ਜੀ ਸਭ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਮੇਰੇ ਵੱਲੋਂ ਤੇ ਪੂਰੀ ਅਰੋੜਾ ਕਲਾਸਿਸ ਦੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਯਾਰ, ਹਨਾ। ਦੀਵਾਲੀ ਜੋ ਕਿ ਇੱਕ ਰੋਸ਼ਨੀਆਂ ਦਾ ਤਿਉਹਾਰ ਹੈ ਜੀ, ਹਨਾ। ਇਸ ਤਿਉਹਾਰ ਦੇ ਬਹੁਤ ਸਾਰੇ ਇਤਿਹਾਸਿਕ ਪੱਖ ਹੈ, ਬਹੁਤੇ ਤੁਹਾਨੂੰ ਪਤਾ ਹੋਣਗੇ, ਪਰ ਇੱਕ ਦੋ ਇਤਿਹਾਸਿਕ ਪੱਖ ਤੁਹਾਡੇ ਨਾਲ ਮੈਂ ਅੱਜ ਹੋਰ ਸਾਂਝੇ ਕਰਕੇ ਜਾਊਂਗਾ ਜੋ ਤੁਹਾਨੂੰ ਪਤਾ ਨਹੀਂ ਹੋਣੇ ਪੁੱਤ। ਤੇ ਆਹ ਜੋ ਮਗਰ ਲਿਖਿਆ ਹੋਇਆ ਜੀ, ਇਹ ਕੋਈ ਝੂਠ ਨਹੀਂ ਹੈ, ਇਹਦੇ ਬਾਰੇ ਵੀ ਮੈਂ ਤੁਹਾਡੇ ਕੋਲੇ ਚਾਨਣਾ ਪਾ ਕੇ ਜਾਊਂਗਾ। ਤਾਂ ਦੇਖੋ, ਦੀਵਾਲੀ ਦਾ ਇੱਕ ਇਤਿਹਾਸਿਕ ਪੱਖ ਤਾਂ ਇਹ ਹੈ ਜੋ ਤੁਹਾਨੂੰ ਪਤਾ ਹੋਣਾ ਹੈ ਕਿ ਇਸ ਰਾਤ ਵਾਲੇ ਦਿਨ ਇਹ ਮੰਨਿਆ ਜਾਂਦਾ ਹੈ ਕਿ ਸ਼੍ਰੀ ਰਾਮ ਬਨਵਾਸ ਕੱਟ ਕੇ ਚੌਦਾਂ ਸਾਲਾਂ ਦਾ ਅਯੋਧਿਆ ਵਾਪਸ ਆਏ ਸੀ। ਉਹਨਾਂ ਦੇ ਵਾਪਸ ਆਉਣ ਦੀ ਖੁਸ਼ੀ ਦੇ ਵਿੱਚ ਦੀਪ ਜਗਾਏ ਗਏ ਸੀਗੇ ਜੀ। ਇੱਕ ਸਿੱਖੀਜ਼ਮ ਦੇ ਅਕੋਰਡਿੰਗ ਜੋ ਪੱਖ ਹੈ, ਜੋ ਇਹ ਕਹਿੰਦਾ ਹੈ ਕਿ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਰਾਏ ਜੀ, ਹਨਾ, ਬਵੰਜਾ ਰਾਜਿਆਂ ਸਹਿਤ ਗਵਾਲੀਅਰ ਦੇ ਕਿਲੇ ਵਿੱਚੋਂ ਅੱਜ ਦੇ ਦਿਨ ਰਿਹਾ ਹੋਏ ਸੀਗੇ, ਜਿਹਦੇ ਕਰਕੇ ਸਿੱਖਾਂ ਨੇ, ਉਸ ਸਮੇਂ ਦੇ ਸਿੱਖਾਂ ਨੇ ਦੀਵੇ ਬਾਲੇ ਸੀਗੇ ਪੁੱਤ, ਹਨਾ। ਇਹ ਦੋ ਪੱਖ ਤਾਂ ਤੁਹਾਨੂੰ ਨਾਰਮਲੀ ਪਤਾ ਹੋਣੇ ਆ, ਜਾਂ ਇੱਕ ਤੀਜਾ ਪੱਖ ਹੈ ਜੋ ਕਿ ਅੱਜ ਦੀ ਰਾਤ ਮਾਤਾ ਲਕਸ਼ਮੀ ਧਰਤੀ ਦੇ ਸਾਰੇ ਪਾਸੇ ਚੱਕਰ ਲਗਾਉਂਦੀ ਹੈ, ਲਕਸ਼ਮੀ ਪੂਜਨ ਕੀਤਾ ਜਾਂਦਾ ਹੈ, ਹਨਾ। ਇਹ ਪੱਖ ਵੀ ਪਤਾ ਹੋ ਸਕਦਾ ਹੈ। ਪਰ ਹੁਣ ਆਪਾਂ ਗੱਲ ਕਰਦੇ ਹਾਂ ਕੁਝ ਉਹਨਾਂ ਪੱਖਾਂ ਦੀ ਜਿਨ੍ਹਾਂ ਦੇ ਉੱਪਰ ਬਹੁਤੀ ਚਰਚਾ ਨਹੀਂ ਕੀਤੀ ਜਾਂਦੀ ਪੁੱਤ। ਜਿਵੇਂ ਕਿ ਇਹੀ ਰਾਤ ਮੰਨਿਆ ਜਾਂਦਾ ਕਿ ਅੱਜ ਦੇ ਹੀ ਦਿਨ, ਦੀਵਾਲੀ ਵਾਲੇ ਹੀ ਦਿਨ ਮਾਤਾ ਲਕਸ਼ਮੀ ਤੇ ਸ਼੍ਰੀ ਵਿਸ਼ਨੂੰ ਜੀ ਦਾ ਵਿਵਾਹ ਸੰਪੰਨ ਹੋਇਆ ਸੀਗਾ ਜੀ। ਇੱਕ ਪੱਖ ਇਹ ਵੀ ਹੈ ਜੀ। ਇੱਕ ਪੱਖ ਇਹ ਵੀ ਹੈ ਕਿ ਜਿਵੇਂ ਆਪਣੇ ਇੱਧਰ ਨਾਰਥ ਸਾਈਡ ਮਾਤਾ ਲਕਸ਼ਮੀ ਦਾ ਪੂਜਨ ਕੀਤਾ ਜਾਂਦਾ ਹੈ, ਸਿਮੀਲਰਲੀ ਬੰਗਾਲ ਦੇ ਵਿੱਚ ਦੀਵਾਲੀ ਵਾਲੀ ਰਾਤ ਮਾਤਾ ਕਾਲੀ, ਜਿਹਨੂੰ ਕਾਲਕਾ ਮਾਤਾ ਵੀ ਕਹਿ ਦਿੰਦੇ ਆ, ਉਹਨਾਂ ਦਾ ਪੂਜਨ ਕੀਤਾ ਜਾਂਦਾ ਜੀ। ਤੇ ਜੇ ਮੈਂ ਗੱਲ ਕਰਾਂ ਲਾਰਡ ਮਹਾਵੀਰ ਦੀ, ਇਹ ਮੰਨਿਆ ਜਾਂਦਾ ਕਿ ਉਹਨਾਂ ਨੂੰ ਨਿਰਵਾਣਾ, ਨਿਰਵਾਣਾ ਤੋਂ ਭਾਵ ਹੈ ਜੀ ਗਿਆਨ ਪ੍ਰਾਪਤੀ, ਉਹ ਐਸੇ ਹੀ ਰਾਤ ਹੋਈ ਸੀਗੀ, ਹਨਾ। ਉਹਨਾਂ ਦਾ ਅੰਧਕਾਰ ਜ਼ਿੰਦਗੀ ਚੋਂ ਐਸੇ ਹੀ ਰਾਤ ਮਿਟਿਆ ਸੀਗਾ। ਹੁਣ ਦੇਖੋ, ਇਤਿਹਾਸਕ ਪੱਖ ਜੋ ਮਰਜ਼ੀ ਹੋਵੇ ਜੀ, ਪਰ ਦੀਵਾਲੀ ਦੀ ਜੋ ਰਾਤ ਹੈ, ਕੱਤਕ ਦੀ ਅਮਾਵਸ ਦੀ ਜੋ ਰਾਤ ਹੈ, ਸਭ ਤੋਂ ਗਹਿਰੀ, ਸਭ ਤੋਂ ਕਾਲੀ ਰਾਤ ਹੁੰਦੀ ਹੈ। ਤੇ ਇਸ ਰਾਤ ਦੀਵੇ ਬਾਲ ਕੇ ਆਪਾਂ ਉਸ ਹਨੇਰੇ ਦੇ ਉੱਪਰ ਲਾਈਟ ਦੀ, ਰੋਸ਼ਨੀ ਦੀ ਜਿੱਤ ਨੂੰ ਦਰਸਾਉਣੇ ਆ ਪੁੱਤ, ਹਨਾ। ਜਿਵੇਂ ਆਪਣੇ ਕੋਲੇ ਲਾਰਡ ਮਹਾਵੀਰ ਦੀ ਜ਼ਿੰਦਗੀ ਦੇ ਵਿੱਚ ਗਿਆਨ ਦੀ ਰੋਸ਼ਨੀ ਭਰ ਗਈ, ਜੇ ਤੁਸੀਂ ਵੀ ਚਾਹੁੰਦੇ ਹੋ ਆਪਦੇ ਜੀਵਨ ਦੇ ਵਿੱਚ ਗਿਆਨ ਨੁਮਾ ਰੋਸ਼ਨੀ ਨੂੰ ਭਰਨਾ ਤੇ ਆਪਦੇ ਮਾਂ-ਬਾਪ ਦਾ ਸੁਪਨਾ ਸਾਕਾਰ ਕਰਨਾ ਕਿ ਸਾਡਾ ਪੁੱਤ ਜਾਂ ਸਾਡੀ ਧੀ ਵੀ ਸਰਕਾਰੀ ਨੌਕਰੀ ਦੇ ਉੱਪਰ ਹੋਵੇ, ਜੇ ਤੁਸੀਂ ਚਾਹੁੰਦੇ ਹੋ ਤਾਂ ਅਰੋੜਾ ਕਲਾਸਿਸ ਤੁਹਾਡੇ ਲਈ ਲੈ ਕੇ ਆ ਗਿਆ ਕੇਵਲ ਔਰ ਕੇਵਲ ਪੰਜ ਰੁਪਏ ਪਚਵੰਜਾ ਪੈਸੇ। ਤੇ ਇੱਕ ਗੱਲ ਹੋਰ ਯਾਦ ਰੱਖਿਓ, ਐਦੂੰ ਵੀ ਸਸਤਾ ਪੈ ਰਿਹਾ ਬੈਚ ਤੁਹਾਨੂੰ।
ਉਹ ਇਹ ਵੀ ਮੈਂ ਦੱਸੂਗਾ ਕਿਉਂ ਲਿਖਿਆ। ਕੇਵਲ ਔਰ ਕੇਵਲ ਹਰ ਦਿਨ ਪੰਜ ਰੁਪਏ ਪਚਵੰਜਾ ਪੈਸੇ ਵਿੱਚ ਤਿਆਰੀ ਕਰਨ ਦਾ ਮੌਕਾ। ਸਾਡੇ ਕੋਲੇ ਬਹੁਤ ਸਾਰੇ ਬੈਚਸ ਨੇ ਜੀ, ਜਿਵੇਂ ਪੀਐਸ ਟੈਟ ਦਾ ਬੈਚ ਤੁਹਾਨੂੰ ਟ੍ਰਿਪਲ ਨਾਈਨ ਚ ਮਿਲ ਰਿਹਾ ਹੈ। ਫਾਊਂਡੇਸ਼ਨ, ਪੰਜਾਬ ਦੇ ਜਿਹੜੇ ਮਰਜ਼ੀ ਪੇਪਰ ਦੀ ਤਿਆਰੀ ਕਰ ਲਓ ਯਾਰ, ਜਿਹੜੇ ਮਰਜ਼ੀ ਪੇਪਰ ਦੀ ਤਿਆਰੀ ਕਰ ਲਓ, ਕਿੰਨੇ ਦਾ ਪੈ ਰਿਹਾ ਜੀ? ਟ੍ਰਿਪਲ ਨਾਈਨ ਦਾ। ਜੇ ਇਕੱਲੇ ਕਾਂਸਟੇਬਲ ਦੀ ਤਿਆਰੀ ਕਰਨੀ ਹੈ, ਉਹ ਵੀ ਟ੍ਰਿਪਲ ਨਾਈਨ ਦਾ। ਤੇ ਇਹ ਜੇ ਮੈਂ ਗੱਲ ਕਰਾਂ ਪੁੱਤ, ਵੈਸੇ ਵੈਲਿਡਿਟੀ ਅਸੀਂ ਤੁਹਾਨੂੰ ਜ਼ਿਆਦਾ ਦਿੰਨੇ ਆ, ਜੇ ਮੈਂ ਗੱਲ ਕਰਾਂ ਤੁਹਾਨੂੰ ਅਸੀਂ ਛੇ ਮਹੀਨੇ ਦੀ ਵੀ ਵੈਲਿਡਿਟੀ ਦਈਏ, ਇੱਕ ਸੌ ਅੱਸੀ ਦਿਨਾਂ ਦੀ ਵੈਲਿਡਿਟੀ ਦਈਏ, ਨੌ ਸੌ ਨੜਿਨਵੇਂ ਨੂੰ ਜਦੋਂ ਆਪਾਂ ਇੱਕ ਸੌ ਅੱਸੀ ਨਾਲ ਡਿਵਾਈਡ ਕਰਦੇ ਹਾਂ ਪੁੱਤ, ਤਾਂ ਆਪਣੇ ਕੋਲੇ ਆਹ ਸੰਖਿਆ ਨਿਕਲ ਕੇ ਆ ਜਾਂਦੀ ਹੈ। ਡੇਲੀ ਆਪਾਂ ਨੂੰ ਸਿਰਫ ਪੰਜ ਰੁਪਿਆਂ ਦੇ ਵਿੱਚ ਪੰਜਾਬ ਦੇ ਉਸ ਇੰਸਟੀਚਿਊਟ ਤੋਂ ਤਿਆਰੀ ਕਰਨ ਦਾ ਮੌਕਾ ਮਿਲਦਾ ਹੈ ਜੋ ਆਪਦੇ ਰਿਜ਼ਲਟਸ ਦੇ ਲਈ ਜਾਣਿਆ ਜਾਂਦਾ ਹੈ, ਜੋ ਹਵਾ 'ਚ ਤੀਰ ਛੱਡਣ ਲਈ ਨਹੀਂ, ਆਪਦੇ ਰਿਜ਼ਲਟਸ ਦੇ ਲਈ ਜਾਣਿਆ ਜਾਂਦਾ ਹੈ। ਹਰ ਸਾਲ ਹਰ ਵਾਰ ਸਭ ਤੋਂ ਜ਼ਿਆਦਾ ਰਿਜ਼ਲਟਸ ਦਿੰਦਾ ਆਇਆ ਜੀ। ਜੇ ਤੁਸੀਂ ਸੁਪਨਿਆਂ ਨੂੰ ਸਾਕਾਰ ਕਰਨਾ ਹੈ ਤਾਂ ਇਹ ਮੌਕਾ ਤੁਹਾਡੇ ਲਈ ਹੈ ਜੀ। ਇਸ ਮੌਕੇ ਨੂੰ ਅਜਾਈਂ ਨਾ ਜਾਣ ਦਿਓ, ਇੰਨੇ ਡਿਸਕਾਊਂਟਡ ਪ੍ਰਾਈਸ ਦੁਬਾਰਾ ਨਹੀਂ ਮਿਲਣੇ। ਕੱਲੇ ਇਹਨਾਂ ਨੂੰ ਨਹੀਂ, ਈਟੀਟੀ ਕੈਡਰ ਦਾ ਬੈਚ ਵੀ ਪੰਤਾਲੀ ਸੌ ਦਾ ਮਿਲ ਰਿਹਾ ਹੈ। ਯੂਪੀਐਸਸੀ ਦਾ ਯਾਰ, ਯੂਪੀਐਸਸੀ ਦਾ ਬੈਚ ਮਿਲ ਰਿਹਾ ਕਿੰਨੇ ਚ? ਪੰਦਰਾਂ ਹਜ਼ਾਰ ਰੁਪਏ ਦੇ ਵਿੱਚ। ਪੁੱਤ ਕੀ ਕਰਨਾ ਹੋਊਗਾ? ਤੁਸੀਂ ਐਪ 'ਚ ਜਾ ਕੇ ਵੀ ਇਸ ਬੈਚ ਨੂੰ ਬਾਏ ਕਰ ਸਕਦੇ ਹੋ ਜੀ, ਐਪ ਦੇ ਥਰੂ ਵੀ ਬਾਏ ਕਰ ਸਕਦੇ ਹੋ, ਤੁਹਾਨੂੰ ਪਤਾ ਹੈ ਜੀ। ਐਪ ਦੇ ਥਰੂ ਨਹੀਂ ਕਰਨਾ, ਉਹ ਵੀ ਦੱਸੂਗਾ, ਟੈਨਸ਼ਨ ਨਾ ਲਿਓ, ਗੂਗਲ ਪੇ ਦੇ ਥਰੂ ਵੀ ਬਾਏ ਕਰ ਸਕਦੇ ਹੋ। ਐਪ ਦੇ ਥਰੂ ਕਿਵੇਂ ਕਰਨਾ ਹੈ? ਦੇਖੋ, ਜੇ ਤੁਹਾਡੇ ਕੋਲ ਐਂਡਰੋਇਡ ਫੋਨ ਹੈ, ਅਰੋੜਾ ਕਲਾਸਿਸ ਦੀ ਐਪ ਨੂੰ ਕਰੋ ਜੀ ਡਾਊਨਲੋਡ। ਜਿਵੇਂ ਐਪ ਡਾਊਨਲੋਡ ਹੋ ਗਈ, ਨੰਬਰ ਭਰ ਕੇ ਲੌਗਇਨ ਕਰ ਲਿਓ, ਨੰਬਰ ਭਰ ਕੇ ਲੌਗਇਨ ਕਰ ਲਿਓ, O T P ਆਊਗਾ, O T P ਦੇ ਦਿਓ, ਟੈਨਸ਼ਨ ਨਾ ਲਿਓ। ਉਦੋਂ ਬਾਅਦ ਕਲਿੱਕ ਕਰਿਓ ਕੋਰਸ ਬਟਨ ਦੇ ਉੱਪਰ, ਇੱਥੇ ਕਲਿੱਕ ਕਰਿਓ ਕੋਰਸ ਬਟਨ ਦੇ ਉੱਪਰ। ਕਲਿੱਕ ਕਰਕੇ ਇੱਥੇ ਜਿਹੜਾ ਵੀ ਬੈਚ ਤੁਸੀਂ ਲੈਣਾ, E T T ਲੈਣਾ E T T search ਕਰੋ, ਫਾਊਂਡੇਸ਼ਨ ਬੈਚ ਲੈਣਾ ਫਾਊਂਡੇਸ਼ਨ ਸਰਚ ਕਰੋ, ਕਾਂਸਟੇਬਲ ਲੈਣਾ ਕਾਂਸਟੇਬਲ ਸਰਚ ਕਰੋ। ਕਰ ਲਿਆ ਜੀ, ਬੈਚ ਆ ਜਾਊਗਾ, ਬੈਚ ਤੇ ਕਲਿੱਕ ਕਰ ਲਿਓ, ਸਵਾਈਪ ਕਰੀ ਜਾਇਓ, ਕਰੀ ਜਾਇਓ, ਕਰੀ ਜਾਇਓ। ਤੁਹਾਡੇ ਕੋਲ ਇੱਥੇ ਪ੍ਰਾਈਸ ਮੰਗਿਆ ਗਿਆ ਹੋਊਗਾ, ਨਹੀਂ ਦੇਣਾ। ਥੱਲੇ ਕੂਪਨ ਕੋਡ ਵੀ ਹੋਊਗਾ, ਨਹੀਂ ਕਲਿੱਕ ਕਰਨਾ। ਤੁਸੀਂ ਕਲਿੱਕ ਕਰਨਾ ਹੈ ਵਾ ਕੂਪਨ ਕੋਡ ਤੇ, ਇਹਦੇ ਤੇ ਕਲਿੱਕ ਕਰਿਓ ਤੇ ਫਿਲ ਕਰ ਦਿਓ। ਕੀ ਫਿਲ ਕਰ ਦਿਓ? A C ਨੌ ਸੌ ਸਤਾਰਾਂ, ਬਿਨਾਂ ਸਪੇਸ ਦਿੱਤੇ ਕੀ ਫਿਲ ਕਰ ਦਿਓ? A C ਨੌ ਸੌ ਸਤਾਰਾਂ, ਜਿਹਦੇ ਨਾਲ ਤੁਹਾਨੂੰ ਫਾਊਂਡੇਸ਼ਨ, ਕਾਂਸਟੇਬਲ, ਪੀਐਸ ਟੈਟ ਕੇਵਲ ਔਰ ਕੇਵਲ ਟ੍ਰਿਪਲ ਨਾਈਨ ਦਾ ਪੈ ਜਾਊਗਾ। E T T ਤੁਹਾਨੂੰ ਪੈ ਜਾਊਗਾ ਜੀ ਬੈਚ ਕਿੰਨੇ ਦਾ? ਪੰਤਾਲੀ ਸੌ ਦਾ। U P S C ਦਾ ਬੈਚ ਤੁਹਾਨੂੰ ਪੈ ਜਾਊਗਾ ਜੀ ਕਿੰਨੇ ਦਾ? ਕਿੰਨੇ ਦਾ ਬੈਚ ਪੈ ਜਾਣਾ ਜੀ? ਪੰਦਰਾਂ ਹਜ਼ਾਰ ਦਾ। ਤੇ ਜੇ ਤੁਹਾਡੇ ਕੋਲੇ ਆਈਫੋਨ ਹੈ, ਫਿਰ ਮਾਈ ਇੰਸਟੀਚਿਊਟ ਐਪ ਡਾਊਨਲੋਡ ਕਰਨੀ ਹੈ, O R G organisation code ਦੇ ਵਿੱਚ ਭਰ ਦੇਣਾ A R C, number ਭਰ ਕੇ ਲੌਗਇਨ ਕਰਕੇ ਬਾਕੀ ਸਾਰੀ ਪ੍ਰੋਸੈਸ ਸੇਮ ਹੈ। ਕੋਰਸ ਬਟਨ ਤੇ ਕਲਿੱਕ ਕਰਕੇ ਸਰਚ ਕਰਨਾ ਹੈ, ਕੂਪਨ ਕੋਡ ਲਾਉਣਾ ਨਾ ਭੁੱਲਿਓ, A C ਨੌ ਸੌ ਸਤਾਰਾਂ। ਜੇ ਤਰੀਕਾ ਔਖਾ ਲੱਗਦਾ ਹੈ ਹਨਾ, ਔਖਾ ਲੱਗਦਾ ਤਾਂ ਤੁਸੀਂ ਸਿੰਪਲੀ ਗੂਗਲ ਪੇ ਵੀ ਕਰ ਸਕਦੇ ਹੋ ਭਾਈ।
ਗੂਗਲ ਪੇ ਖੋਲੋ ਜੀ, ਤੁਹਾਡੇ ਕੋਲੇ ਆਪਸ਼ਨ ਹੁੰਦੀ ਹੈ ਜੀ ਪੇ ਐਨੀਵਨ ਦੀ। ਪੇ ਐਨੀਵਨ ਤੇ ਕਲਿੱਕ ਕਰੋ। ਜਿਵੇਂ ਕਲਿੱਕ ਕਰੋਗੇ, ਨੰਬਰ ਭਰਨ ਨੂੰ ਥਾਂ ਆਜੂ, ਨੰਬਰ ਭਰ ਦਿਓ। ਕਿਹੜਾ ਭਰ ਦਿਓ? ਅਠਾਸੀ ਬਾਈ ਜ਼ੀਰੋ ਇੱਕ ਜ਼ੀਰੋ ਇੱਕ ਜ਼ੀਰੋ ਇੱਕ। ਜਿਵੇਂ ਨੰਬਰ ਭਰਿਆ ਪੁੱਤ ਤੁਹਾਡੇ ਕੋਲੇ ਹਨਾ, ਜਿਵੇਂ ਹੀ ਨੰਬਰ ਭਰਿਆ, ਉਸ ਨੰਬਰ ਦੇ ਉੱਪਰ ਤੁਸੀਂ ਸੈਂਡ ਕਰ ਦੇਣੇ ਆ ਕਿੰਨੇ ਰੁਪੀਜ਼? ਟ੍ਰਿਪਲ ਨਾਈਨ। ਜੇ ਤੁਸੀਂ ਫਾਊਂਡੇਸ਼ਨ ਬੈਚ ਲੈਣਾ ਹੈ, ਕਾਂਸਟੇਬਲ ਲੈਣਾ ਹੈ, ਟ੍ਰਿਪਲ ਨਾਈਨ ਸੈਂਡ ਕਰੋ। ਕਰਨ ਤੋਂ ਪਹਿਲਾਂ ਧਿਆਨ ਰੱਖਿਓ, ਨੀਚੇ ਬਰੀਕ ਜਿਹੀ ਡੱਬੀ 'ਚ ਐਡ ਆ ਨੋਟ ਲਿਖਿਆ ਹੋਊ, ਉੱਥੇ ਆਪਣਾ ਕੂਪਨ ਕੋਡ ਏ ਸੀ ਨੌ ਸੌ ਸਤਾਰਾਂ। ਜੇ ਨਹੀਂ ਯਾਦ ਰਹਿੰਦਾ ਯਾਰ, ਸਿੰਪਲੀ ਲਿਖ ਦਿਓ ਬਰਾੜ ਸਰ, ਵੱਡੇ ਵੱਡੇ ਅੱਖਰਾਂ 'ਚ ਲਿਖ ਦਿਓ ਬਰਾੜ ਸਰ, ਮੇਰੀ ਜ਼ਿੰਮੇਵਾਰੀ ਹੋ ਜੂਗੀ ਤੁਹਾਡੀ ਤਿਆਰੀ ਨੂੰ ਸਫਲ ਬਣਾਉਣਾ। ਤੇ ਜੇ ਕਰਨਾ ਮੇਰੇ ਨਾਲ ਰਾਬਤਾ ਕਾਇਮ, ਮੇਰੇ ਨਾਲ ਕੋਈ ਗੱਲਬਾਤ ਕਰਨੀ ਹੈ ਹਨਾ, ਮੇਰੀ ਗਾਈਡੈਂਸ ਚਾਹੀਦੀ ਹੈ ਤੁਹਾਨੂੰ, ਤਾਂ ਆਹ ਆਪਣਾ ਟੈਲੀਗ੍ਰਾਮ ਚੈਨਲ ਹੈ ਜਿੱਥੇ ਮੈਂ ਤੁਹਾਡੇ ਲਈ ਚੌਵੀ ਬਾਈ ਸੱਤ ਅਵੇਲੇਬਲ ਹਾਂ ਜੀ, ਚੌਵੀ ਘੰਟੇ ਸੱਤੇ ਦਿਨ ਅਵੇਲੇਬਲ ਹਾਂ। ਇੱਕ ਸਿੰਗਲ ਮੈਸੇਜ ਡ੍ਰੌਪ ਕਰੋ ਤੇ ਤੁਸੀਂ ਮੇਰੇ ਨਾਲ ਮੇਰੀ ਪਰਸਨਲ ਗਾਈਡੈਂਸ ਪ੍ਰਾਪਤ ਕਰ ਸਕਦੇ ਹੋ। ਹਾਂ, ਆਹ ਕੂਪਨ ਕੋਡ ਲਾ ਕੇ ਕੋਈ ਵੀ ਬੈਚ ਬਾਏ ਕਰਦੇ ਹੋ ਤਾਂ ਤੁਹਾਨੂੰ ਮੇਰੀ ਪਰਸਨਲ ਗਾਈਡੈਂਸ ਪ੍ਰਾਪਤ ਹੋ ਜੂਗੀ। ਆਹ ਮੌਕਾ ਜ਼ਿੰਦਗੀ 'ਚ ਬਾਰ-ਬਾਰ ਨਹੀਂ ਆਉਣਾ, ਇਹਨੂੰ ਅਜਾਈਂ ਨਾ ਜਾਣ ਦਿਓ। ਇਹ ਮੌਕਾ ਹੈ ਜੀ ਦੀਵਾਲੀ ਦਾ, ਜਦੋਂ ਹਨੇਰੇ ਦੇ ਉੱਪਰ ਚਾਨਣ ਜਾਣੀ ਕਿ ਗਿਆਨ ਦੀ ਜਿੱਤ ਪ੍ਰਾਪਤ ਕਰ ਸਕਦੇ ਹਾਂ ਬੇਰੁਜ਼ਗਾਰੀ ਦੇ ਉੱਪਰ। ਤਾਂ ਦੁਬਾਰਾ ਮੈਂ ਇੱਕ ਵਾਰੀ ਤੁਹਾਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਅਰੋੜਾ ਕਲਾਸਿਸ ਅਤੇ ਮੇਰੇ ਵੱਲੋਂ ਜੀ, ਸਾਰੀ ਟੀਮ ਵੱਲੋਂ, ਸਾਡੀ ਵੱਲੋਂ। ਤਾਂ ਮਿਲਾਂਗੇ ਜੀ ਅਗਲੇ ਸੈਸ਼ਨ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ ਜੀ।